ਛੱਡ ਦੇ, ਛੱਡੀ, ਛੱਡ ਦੇ ਦੇ ਅਸੀਂ ਪੱਕੇ ਬੰਦੇ, ਗਲਤ ਗੱਲ ਛੱਡ ਪਰੇ ਤੂੰ। ਆ ਫੜ ਤੇਰਾਂ ਹਜ਼ਾਰ ਦੇ, ਤੇਰਾਂ ਦੇ ਹੋ ਗਏ, ਚੱਲ ਪਰੇ,
ਨਹੀਂ ਹੁੰਦੇ ਉਹ ਨਹੀਂ ਹੁੰਦੇ।
ਓਏ ਵੀ ਨੂੰ ਤਾਂ ਦੇਖ ਯਾਰ ਵੀ।
ਲਿਆ ਪੈਸੇ ਦੇ। ਲੈ ਹੁਣ ਤੂੰ
ਨਹੀਂ ਨਹੀਂ, ਸਾਡੇ ਉਹ ਸਾਡੇ ਨਾਲ ਦਾ ਬਹੁਤ ਟਾਈਮ ਦਾ ਨਹੀਂ ਨਹੀਂ ਦੇਣਾ।
ਫੜ ਤੇ ਜਾ, ਖੜ ਤੇ ਖੋਲ ਮਾਰ ਤਲਾ। ਕਿੰਨੇ ਦਾ ਕਹਿੰਦਾ ਫਰਹਾਨ?
ਆ ਸਾਢੇ ਗਿਆਰਾਂ ਦਾ ਕਹਿਤਾ।
ਖੋਲ ਤੇ ਦੇ, ਖੋਲ ਕੇ ਦੇ, ਖੋਲ ਕੇ ਦੇ ਬੱਕਰਾ, ਖੋਲ ਤਾਂ ਪਿੱਛੇ।
ਖੋਲ ਲਾ। ਸਾਢੇ ਗਿਆਰਾਂ ਦਾ ਕਹਿਤਾ।
ਉਹ ਪਰੇ ਲੰਘ ਜਾ ਯਾਰ, ਜਾ ਯਾਰ ਪੈਸੇ ਦੇ ਤੂੰ, ਤੈਨੂੰ ਕੋਈ ਨੀ ਮੈਂ ਬੈਠਾ, ਬੋਲੇ ਕੇ ਬੋਲ ਕੇ ਦਿਖਾਵੇ।
ਨਹੀਂ, ਸਾਡਾ ਦਸ ਦਾ ਦੇਣਾ।
ਤੂੰ ਪੈਸੇ ਗਿਣ ਯਾਰ, ਆਹ ਲਾਲ ਨੋਟ ਦਿਖਾ। ਤੋੜ ਕੇ ਤਾਂ ਵੇਚ ਲਾ ਜੇ ਵੇਖੀ ਜੇ, ਇਹ ਨਹੀਂ ਪਤਾ ਹੁੰਦਾ ਚੀਜ਼ ਦਾ ਕਿ ਨਹੀਂ, ਇੱਥੇ ਨਹੀਂ ਦੀਂਦਾ ਕਿਸੇ ਨੂੰ।
ਚੱਲ ਫਿਰ।
ਇਹ ਤੂੰ ਕਿੰਨੇ ਬੋਲਿਆ?
ਸਾਡੇ ਮੈਂ ਤਾਂ ਸੋਲਾਂ ਹਜ਼ਾਰ ਮੰਗ ਕੇ ਮੈਂ ਸਾਢੇ ਤੇਰਾਂ ਦਾ ਇੱਕ ਰੁਪਈਆ ਘੱਟ ਨਹੀਂ।
ਇਹਨੇ ਕੀ ਚਾਚਾ ਤੂੰ ਕੀ
ਮੈਂ ਤੇਰਾ ਭਾਲਾ।
ਕਰ ਯਾਰ, ਕਰ, ਕੁਛ ਨਹੀਂ ਹੁੰਦਾ, ਫੜਾ ਉਹ ਖੜ ਤੇ ਜਾਂ ਮਰ ਜਾ ਹੁਣ।
ਨਾ ਨਾ, ਉਹ ਨਹੀਂ ਨਹੀਂ ਆਉਂਦੇ ਨਹੀਂ ਆਉਂਦੇ ਕੋਈ।
ਠੀਕ ਆ, ਕੀ ਫਰਕ ਰੱਖ ਯਾਰ।
ਕਿਵੇਂ ਆ? ਅੱਜ ਕੰਮ ਕਰਾ, ਹੈਲੋ।
ਕਿੰਨੇ ਦਾ ਕਹਿੰਦਾ ਫਰਹਾਨ ਆ ਨਾ?
ਉਹਦੇ
ਬਸ ਦਸ ਤੋਂ ਸਾਢੇ
ਛੱਡ
ਮੇਰੇ ਨਾਲ ਤੂੰ ਕਰ
ਤੇਰਾਂ ਤੋਂ ਇੱਕ ਰੁਪਈਆ ਵੀ ਘੱਟ।
ਦੇ, ਛੱਡ, ਛੱਡ ਦੇ, ਛੱਡ ਦੇ।
ਅੱਜ ਗੱਲ ਮੇਰੇ ਨਾਲ ਕਰ। ਹੈਲੋ, ਕਿਵੇਂ ਆ ਫਿਰ?
ਠੀਕ ਆ, ਕਿਵੇਂ ਬੁਲਾ ਦੇ ਉਹਨੂੰ ਤੇਰਾ।
ਅੱਜ ਕਰ ਮੇਰੇ ਨਾਲ ਸੌਦਾ ਆ ਕਰਾ ਯਾਰ।
ਛੱਡ ਦੇ, ਛੱਡੀ, ਛੱਡ ਦੇ ਦੇ ਅਸੀਂ ਪੱਕੇ ਬੰਦੇ, ਗਲਤ ਗੱਲ ਛੱਡ ਪਰੇ ਤੂੰ।
ਨਹੀਂ ਆਉਂਦੇ
ਆ ਫੜ ਤੇਰਾਂ ਹਜ਼ਾਰ ਦੇ, ਤੇਰਾਂ ਦੇ ਹੋ ਗਏ, ਚੱਲ ਪਰੇ,
ਨਹੀਂ ਆਉਂਦੇ ਉਹ ਨਹੀਂ ਆਉਂਦੇ।
ਓਏ ਵੀ ਨੂੰ ਤਾਂ ਦੇਖ ਯਾਰ ਵੀ।
ਲਿਆ ਪੈਸੇ ਦੇ।
ਉਹ ਨਹੀਂ
ਲੈ ਹੁਣ ਤੂੰ ਅੜਨ ਤੇ ਆ ਗਿਆ, ਅੜ ਗਿਆ ਯਾਰ, ਕੀ ਫਾਇਦਾ।
ਉਹ ਨਹੀਂ ਆਉਂਦੇ ਭਾਈ।
ਮੇਰੀ ਗੱਲ ਸੁਣਾ, ਸੌਦਾ ਕਰਾ।
ਯਾਰ ਇਹ ਕੋਈ ਕੋਈ ਫਰਕ ਰਹਾ ਹੈਗਾ।
ਓਏ ਕਰਾਉਂਦੇ ਆ ਬਾਈ, ਇੰਨਾ ਧੱਕਾ ਹੈ ਨੀ।
ਨਹੀਂ ਭਾਈ, ਨਹੀਂ ਹੁੰਦੇ।
ਜਾ ਦੇ ਦੇ, ਛੱਡ ਦੇ, ਦੇ ਦੇ ਚਾਚਾ ਫੜ,
ਉਹ ਨਹੀਂ ਹੁੰਦੇ ਭਾਈ ਯਾਰ, ਪਿੱਛੋਂ ਵੀ ਇੰਨੇ ਦੇ ਨਹੀਂ ਆਏ ਯਾਰ।
ਲੈ ਉਹ
ਜਾ ਫੜ।
ਨਹੀਂ ਹੁੰਦੇ।
ਭਾਈ ਯਾ ਕੋਈ ਫਰਕ ਰਹਾ ਤੇ ਸਾਢੇ ਤੇਰਾਂ ਤੋਂ ਬੋਲਦਾ।
ਤੇਰਾਂ ਹਜ਼ਾਰ ਦੇ ਕਰਤੇ ਫਿਰ ਕਰਤੀ ਨਾ ਹੋਈ ਯਾਰ। ਓਏ ਮੇਰਾ ਦਲਾਲ ਬੰਦਾ, ਗਲਤ ਕਰੀਆਂ ਸੌਦਾ।
ਨਾ ਨਾ ਨਾ, ਨਹੀਂ ਦੇਣੇ। ਹਾਂ, ਨਾ ਦਾ ਦੱਸਿਆ।
ਲੈ ਨਾ ਤੇਰੀ ਨਾ ਇਹਦੀ ਚਾਚੇ ਦੀ, ਫੜ, ਛੱਡ ਛੱਡ, ਲਾ ਫੜ ਬਸ, ਆਪਾ ਫੜੀ ਬੜੀ ਜਾਂ ਲਿਖਾਈ ਤੂੰ ਕਰਾ ਦੀ ਸਾਢੇ ਤੇਰਾਂ, ਜਾਂ ਭੱਜ।
ਸਾਢੇ ਤੇਰਾਂ ਤੋਂ ਤਾਂ ਇੱਕ ਰੁਪਈਆ ਵੀ ਘੱਟ ਨਹੀਂ ਭਾਈ। ਚੱਲ ਹੋਰ ਦਿਖਾਈ तो करा दे। चल बाले वहीं दे
ਆ ਪੈਸੇ ਪੈਸੇ
ਨਹੀਂ ਨਹੀਂ,
दूंगे।
ਕਿੰਨੀ, ਪੈਸੇ ਕਿੰਨੀ?
ਸਾਢੇ ਤੇਰਾਂ ਹਜ਼ਾਰ ਰੁਪਇਆ ਲੈਣਾ ਪੂਰਾ।
ਸਾਢੇ ਤੇਰਾਂ ਹੀ ਦੇਵਾਂਗੇ, ਲਿਖਾਈ ਕਰਾ ਦੀ ਫਿਰ ਮਰਦਾ ਹੁਣ।
ਨਹੀਂ ਕਰਾਂ ਤੇਰਾ ਮੈਂ ਨਾ ਚਾਰ ਸੌ ਲਿਖਾਈ ਪੈ ਗਿਆ ਫਿਰ ਹੋਏ ਭਰਾ।
ਚਾਰ ਸੌ ਕਿਹੜਾ ਪੈ ਗਿਆ? ਦੋ ਸੌ ਹੀ ਪਾਊਗਾ ਇਹਦਾ ਭਰਾਵਾ, ਤੇਰਾ ਨਾ ਦੋ ਸੌ ਲੱਗੂਗਾ।
ਕਿਉਂ ਦੋ ਸੌ ਪੈ ਗਿਆ? ਦੋ ਸੌ ਦੋ ਸੌ ਮੇਰਾ ਲੱਗੂ, ਦੋ ਸੌ ਇਹਦਾ, ਚਾਰ ਸੌ ਦਾ ਪੈ ਗਿਆ, ਮੈਨੂੰ ਕੀ ਵੇਚਣਾ।
ਤਾਂ ਪੈਸੇ ਗਿਣੀ ਕਿੰਨੇ ਆ?
ਠੀਕ ਹੈ, ਵਧੀਆ ਵਧੀਆ।
ਪੈਸੇ ਗਿਣ ਕਿੰਨੇ ਆ?
ਗਿਣ ਲੈ ਤੇਰਾ।
ਨਫੇ ਨਾਲ ਹੀ ਦੇਈ ਜਾਂਦੇ ਆ ਬਈ।
और ਭਰਾ ਕੀ ਹਾਲ ਆ?
ਓਏ ਬੰਦਾ ਤੇਰਾ ਬੇਲੀ ਹੈ, ਵੇਖਿਆ ਪਰ ਇੰਨਾ ਚੀੜਾ ਹੈਗਾ,
ਜਿਹੜਾ ਯਾਰ ਦੋ ਬੱਕਰੇ ਦੇ
ਘਰੇ ਠੀਕ ਆ ਪਰਿਵਾਰ ਸਾਰਾ?
ਵਧੀਆ ਵਧੀਆ ਤੂੰ।
ਇੰਨਾ ਬੁਲਾਉਂਦੇ ਆ, ਦਿਮਾਗ ਖਰਾਬ ਨਾ ਇਹਨਾਂ ਨੇ ਕੀਤਾ।
ਕਿਹੜਾ ਲਿਆ? ਲੈ ਲਈ ਹੁਣ।
ਤੇ ਸਾਢੇ ਤੇਰਾਂ ਲਿਖਾਈ ਕਦੀ ਕਰਾ ਦੇ,
ਤੇਰਾਂ
चल वहां दे दूंगा लिखाई पर चल तुझे और
ਸਾਢੇ ਤੇਰਾਂ ਦਾ ਰੁਪਿਆ ਘੱਟ ਨਹੀਂ ਭਾਈ।
ਉਹ ਲਿਖਾਈ ਕਰਾ ਦੇ ਤੂੰ।
ਨਾ ਨਾ, ਨਹੀਂ ਹੁੰਦੇ।
हाँ लिखाई करवा।
ਠੀਕ ਆ, ਖੁਸ਼ ਹੈ? ਉਹ ਦੇ, ਉਹ ਕ- ਉਹ ਦੇਖਣੇ ਚਾਚਾ ਨਹੀਂ ਲੈਂਦਾ।
ਆਇਓ ਕੰਮ ਪੇ ਆਨਾ।
ਕਰਾ ਦਾ ਸਾਢੇ ਤੇਰਾਂ ਹਜ਼ਾਰ ਦਾ ਕਰਾ ਚਾਚੇ ਨੂੰ।
साढ़े तेरह हजार के।
ਹੂੰ ਹਾਂ, ਸਹਾਰਨਪੁਰ।
ਪਿੰਡ ਜ਼ਿਲ੍ਹਾ ਸਹਾਰਨਪੁਰ।
ਹੋ ਗਿਆ ਬਾਈ।
ਨਹੀਂ ਨਹੀਂ, ਸਾਡੇ ਉਹ ਸਾਢੇ ਨੌ ਦਾ ਬਹੁਤ ਟਾਈਮ ਆ।
ਖੜ ਤੇ ਜਾ, ਖੜ ਤੇ ਖੋਲ ਮਾਰਤਲਾ।
ਨਹੀਂ ਨਹੀਂ ਦੇਣਾ ਆ, ਸਾਢੇ ਗਿਆਰਾਂ ਦਾ ਕਹਤਾ।
ਕਿੰਨੇ ਦਾ ਕਹਿੰਦਾ ਬਰਹਾਨ?
ਤੂੰ ਬਾਂਧੀ
ਖੋਲ ਤੇ ਦੇ, ਖੋਲ ਕੇ ਦੇ, ਖੋਲ ਕੇ ਦੇ ਬੱਕਰੇ ਖੋਲ ਤਸੀ।
ਖੋਲ ਲਾ,
ਉਹ ਖੜ ਹੋਏ, ਖੜ ਜਾਂਦਾ।
ਇਹ ਪੁੱਛ ਤਾਂ ਲੈ ਪਹਿਲਾਂ ਖੋਲਿਆ
ਸਾਢੇ ਨੌ ਨਾ ਮੰਗ ਲੋ ਤੂੰ ਆ ਕੰਮ
ਦੱਸ।
ਤੂੰ ਆ ਸਾਢੇ ਨੌ ਮੰਗੀ ਨਾ, ਸਮਝ ਨਹੀਂ ਲੱਗਦੀ।
ਕਰਾ ਕੇ ਵੇਚ ਲੈ ਕਾ।
ਸਾਢੇ ਗਿਆਰਾਂ ਦਾ ਕਹਿੰਦਾ, ਪੰਦਰਾਂ ਮੰਗਿਆ ਸੀ ਮੈਂ, ਪੁੱਛ ਲੈ ਇਹਨੂੰ।
ਚੱਲ ਸਾਢੇ ਨੌ ਦਾ ਨਹੀਂ ਦਿੰਦਾ, ਕਿੰਨੇ ਦਿੰਦਾ ਫਿਰ?
ਨਹੀਂ ਨਹੀਂ, ਸਾਢੇ ਨੌ ਦਾ ਨਹੀਂ ਦੇਣਾ, ਪੈਸੇ ਲੱਗੀ ਜਾਂਦੇ ਮੈਨੂੰ ਯਾਰ।
ਉਹਦੇ ਤੇ
ਇਹ ਐਵੇਂ ਫਿਰ ਗੱਲ, ਮੈਂ ਤਾਂ ਮਾਣ ਕੀਤਾ, ਮੈਂ ਬਾਰਾਂ ਦਾ ਕਹਿ ਸੀ,
ਹੈ
ना ना ना, साढ़े
ਇੱਕ ਮਿੰਟ, एक एक
ਬਾਰਾਂ ਘੱਟ ਨਹੀਂ ਦੇਣਾ।
साढ़े नौ मांग रो।
मेरी सुन बात, मेरी सुन ला।
ना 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 ना
बकरा इसका है, मैं तो तीसरा आदमी हूँ, यूट्यूब चल रहा, मैं कभी झूठ नहीं मार सकता।
ना ना,
ਪੰਦਰਾਂ ਪੈਸੇ ਲੱਗੀ ਜਾਂਦੇ ਮੈਨੂੰ।
हाँ मैं गलत नहीं करना।
ਇਹ ਤੀਜੀ ਵਾਰ ਆ ਕੇ ਮੈਂ ਬਾਰਾਂ ਤੋਂ ਕੰਮ ਨਹੀਂ ਕਿਹਾ ਸੀ, ਮੈਂ ਚੱਲ ਪੰਜ ਸੌ ਫੇਰ ਮਾਣ ਕਰ ਦੋ ਸਾਢੇ ਗਿਆਰਾਂ ਦਾ।
ਕਾਪੀ ਦਾ ਚੱਲ ਜਾ, ਹੋ ਗਿਆ ਕਾਪੀ ਦਾ।
ਕਿੰਨੇ ਦਾ
साढ़े नौ मांग रो तुम।
ਨਹੀਂ ਯਾਰ, ਖੜ ਜਾ ਯਾਰ, ਮੇਰੀ ਇੱਕ ਮਿੰਟ।
ਬਣਾ ਯਾਰ, ਮੈਂ ਦੇਣਾ
ਮੈਂ ਬੰਦਾ ਪੱਕਾ ਚਾਚਾ, ਗਲਤ ਗੱਲ ਨਹੀਂ ਕਰਦਾ, ਨਾ ਮੈਂ ਕਿਸੇ ਦੇ ਹੱਕ 'ਚ ਨਾ ਮੈਂ ਨਿਆਈ ਗੱਲ ਕਰੂੰਗਾ।
ਦਸ ਹਜ਼ਾਰ ਤਾਂ ਮੈਂ ਦਿੰਦਾ ਹੀ ਨਹੀਂ ਯਾਰ ਭਾਈ, ਪੈਸੇ ਲੱਗੇ ਰਾਜੀ।
ਹਾਂ, ਉਹ ਕੋਸ਼ਿਸ਼ ਕਹੀ ਜਾਵੇ ਜਦ ਦਿਓ ਪਿੱਛੇ।
ਨਹੀਂ ਨਹੀਂ, ਦਸ ਦਾ ਨਹੀਂ ਦੇਣਾ ਯਾਰ, ਸਾਢੇ ਗਿਆਰਾਂ ਦਾ ਕਹਿੰਦਾ।
ਉਹ ਪਰੇ ਲੰਘ ਜਾ ਯਾਰ, ਜਾ ਯਾਰ, ਪੈਸੇ ਦੇ ਤੂੰ, ਤੈਨੂੰ ਕੋਈ ਨੀ।
ਨਹੀਂ ਨਹੀਂ ਨਹੀਂ, ਮੈਂ
ਮੈਂ ਬੈਠਾ ਬੋਲੇ ਕੇ ਬੋਲ ਕੇ ਦਿਖਾਵੇ
ਨਹੀਂ, ਸਾਡਾ ਦਸ ਦਾ ਦੇਣਾ ਨਹੀਂ, ਮੈਂ ਕਿਹਾ ਲਗਾਈ ਵੀ ਪੈਣੀ ਉੱਤੇ ਪੈਸੇ ਲੱਗੇ ਮੈਨੂੰ।
ਤੂੰ ਪੈਸੇ ਗਿਣ ਯਾਰ। ਆਹ ਲਾਲ ਨੋਟ ਦਿਖਾ ਦੇ ਇੱਕ। ਓਏ ਭਰਾਵਾ ਜੀ ਬਹਿ ਜਾਓ ਜੀ, ਸਾਹਿਬ ਜੀ ਬਹਿ ਜਾਓ, ਧੰਨਵਾਦ।
ਉਹ ਨਹੀਂ, ਮੈਂ ਕਿਹਾ ਲੱਗੀ ਜੀ।
ਓਏ ਸੌ ਰੁਪਇਆ ਕਹਿ ਕੀ ਯਾਰ ਬਾਈ, ਛੱਡ।
ਨਹੀਂ, ਮੈਂ ਕਿਹਾ ਬਾਬਾ ਕੀ ਲੱਗੀ
छः सात
ਬੋਲੀ ਦਾ ਨਹੀਂ ਹੁੰਦਾ ਰਾਜੇ, ਬ- ਮੇਰੇ ਵੱਡਿਆਂ ਦੀ ਗੱਲਾਂ 'ਚ ਨਹੀਂ ਬੋਲੀ ਦਾ ਹੁੰਦਾ।
बारह तेरह चौदह पंद्रह सोलह सत्रह
ਉਹ ਯਾਰ, ਪੈਸੇ ਲੱਗੇ ਯਾਰ, ਆਪਾਂ ਮੰਨਿਆ ਵੀ ਕਰ ਗੱਲ।
ਕਿਵੇਂ ਆ ਫਿਰ?
अठारह उन्नीस
ਤੂੰ ਭੈਣ ਬਹੁਤ ਖ- ਖਰਚ ਕਰਦਾ ਗੱਲ।
इक्कीस बाईस तेईस चौबीस पच्चीस छब्बीस सत्ताईस अट्ठाईस उनतीस तीस इकतीस बत्तीस तैंतीस चौंतीस पैंतीस छत्तीस सैंतीस अड़तीस उनतालीस चालीस इकतालीस बयालीस तैंतालीस चौवालीस पैंतालीस छियालीस सैंतालीस अड़तालीस उनचास पचास।
ਚਾਸ ਕਰਕੇ ਨਾ ਬਣਦਾ ਯਾਰ ਹੈ, ਪੰਜਾਹ ਨੋਟਾਂ ਦਸ ਬਣੇ।
ਹੱਥ ਮਾਰ ਲਵਾ ਕੋਈ।
ਲੈ ਮਾਰ। मैं तो बाबू मेरी सुन गल है, यूट्यूब चल रहा, मैं तो दलाल हूँ।
हाँ, साढ़े नौ मांग रो। एक दो तीन चार पाँच छः सात आठ नौ दस ग्यारह बारह तेरह चौदह पंद्रह सोलह सत्रह अठारह उन्नीस बीस इक्कीस बाईस तेईस चौबीस पच्चीस छब्बीस सत्ताईस अट्ठाईस उनतीस तीस इकतीस बत्तीस तैंतीस चौंतीस पैंतीस छत्तीस सैंतीस अड़तीस उनतालीस चालीस इकतालीस बयालीस तैंतालीस चौवालीस पैंतालीस छियालीस सैंतालीस अड़तालीस उनचास पचास।
ਕਿੰਨੇ ਦਾ ਕੀਤਾ? ਕਿੰਨੇ ਦਾ?
दस हजार।
ਕਿੰਨੇ ਦਾ ਹੀ
ਉਹ ਯਾਰ ਲਗਾ।
खुश हो कर इसको ਵਧੀਆ माल दिलाना है आज, बढ़िया भा से ਚੰਗਾ अच्छा नस्ल क्वालिटी वाला। ठीक है चाचा, गलत बात नहीं करेंगे, जो बात है अरगिंदर।
ठीक है।
दिखा दिया बच्चा वीडियो में और दिखा दे डब्बे वाला।
ये तो हो गया चाचा, ठीक है, मारी बोनी करा दो, खुश हो, जो देना है अल्लाह के हुक्म से देना। दो बेटा, खुश हो। ਕਰ ਕਿਉਂ ਚਾਚਾ, ਪਾਣੀ ਹੋਵੇ ਧਾਣੀ ਹੋਵੇ ਅਸੀਂ ਜ਼ਿੰਮੇਵਾਰ ਨਹੀਂ।
ਹਾਂ।
ਪੂਰੇ ਛੇ ਹਜ਼ਾਰ ਦਾ ਬੱਕਰਾ ਦੇ ਦੇ ਪੈਸੇ ਦੇ, ਜਾਨ ਦੇ ਯਾਰ।
ਨਾ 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 ਸੀ। ਉਹ ਛੇ ਹਜ਼ਾਰ ਦਾ ਨਹੀਂ।
ਪਾਣੀ ਹੋਵੇ ਧਾਣੀ ਹੋਵੇ ਅਸੀਂ ਜ਼ਿੰਮੇਵਾਰ ਨਹੀਂ। ਚੱਕ ਦੇ ਪੈਸੇ ਪਾਰ ਵੀ ਆ, ਕੀ ਉਹ ਸੌ ਨਾਲ ਯਾਰ ਹੋ ਗਿਆ ਤੂੰ ਛੇ ਹਜ਼ਾਰ ਰੁਪਏ ਮੈਨੂੰ ਫੜਾ।
ਨਹੀਂ ਯਾਰ। ਆ ਲੈ ਫੜ ਲੈ। ਨਹੀਂ। ਉਹ ਨਹੀਂ ਨਹੀਂ ਯਾਰ।
ਖਰਚ ਜਾ ਯਾਰ।
ਮੰਨੀ ਨਹੀਂ ਹੁੰਦੀ।
ਓਏ ਭਰਾਵਾ ਮੇਰੀ ਮੰਨ ਜੋ, ਕਦੇ ਤੁਹਾਡਾ ਫਾਇਦਾ ਹੀ ਕਰ ਦੂ, ਦਲਾਲ ਕਾਹਦੇ ਹੁੰਦੇ ਆ ਫਿਰ ਅਸੀਂ।
ਕਿੰਨੇ ਦਾ ਕਹਤਾ ਹੁਣ?
ਓ ਯਾਰ ਖੜ ਜਾ ਬਾਈ ਯਾਰ, ਪਾਣੀ ਹੋਵੇ ਧਾਣੀ ਹੋਵੇ ਲੰਗੜਾ ਹੋਵੇ ਇਹਨੂੰ ਮਨਜ਼ੂਰ, ਆਪਾਂ ਨੂੰ ਕੀ ਲੈਣਾ।
ਪੈਂਹਠ ਪੈਂਹਠ ਸੌ। ਪੈਂਹਠ ਸੌ ਦਾ।
ਮੇਰੇ ਭਾ ਸੱਤ ਅੱਜ ਵੇਚ ਲੈ ਜੇ ਵੇਖਦਾ ਤਾਂ ਐਵੇਂ ਫਿਰ ਕੋਈ ਗੱਲਾਂ ਕਰਦਾ ਨਹੀਂ ਫਾਇਦਾ। ਲੈ ਧਿਆਨ ਧਰੀ ਪੈਸਿਆਂ ਦਾ ਕੰਮ।
ਸਹੀ ਹੈ।
ਇੱਕ ਦੋ ਛੇ ਖੁਸ਼ ਹੈ?
ਪਰਚੀ ਪਰਚੀ ਆਪੋ ਆਪਦੀ ਬਾਈ ਆ।
ਨਹੀਂ, ਇੱਕ ਗੱਲ ਉਰੇ ਉਰੇ ਸਾਈਡ ਤੇ ਹੋ ਜਾ ਕਰ।
ਹਾਂ ਹਾਂ, ਜਿਹੜੀ ਗੱਲ। ਹਾਂ ਹਾਂ।
ਇੱਕ ਹੀ ਇੱਕ ਹੀ ਆ।
ਨਾ ਹੈਗੇ ਆ ਹੋਰ ਵੀ। ਫਿਰ ਹਾਂ ਹਾਂ।
ਇੱਕ ਬੱਕਰੇ ਦੀ ਗੱਲ, ਗੱਲ ਸੁਣ ਮੇਰੀ, ਨਾ ਇਹਨੂੰ ਫਰਕ ਪਵੇ ਨਾ ਤੈਨੂੰ ਫਰਕ ਪਵੇ।
ਹੁਣ ਕੀ ਦੂਆ? ਹਾਂ, ਮੈਂ ਮੈਂ ਚਾਰ ਸੌ ਕਿਰਾਇਆ ਰਾਜਸਥਾਨ
ਮੇ- ਮੇਰੀ ਸੁਣ
ਮੈਂ ਮੇਰੀ ਗੱਲ
ਯਾਰ।
ਗੱਲ,
ਹਾਂ,
ਪੈਂਹਠ ਸੌ ਦਾ
ਸੌ ਨਾਲ ਕੋਈ ਫਰਕ ਨਹੀਂ ਪੈਂਦਾ, ਸੌ ਨਾਲ ਕਿੱਡੀ ਗੱਲ ਹੋ ਜੂ।
ਸਹੀ ਹੈ। ਕਿਹੜੀ ਗੱਲ ਹੈ ਯਾਰ ਸੋਨਾ ਵਾਲੇ ਯਾਰ।
ਮੈਂ ਪੈਂਹਠ ਸੌ ਦਾ ਗਿਆ ਸੀ, ਉਹ ਵੀ ਤੇਰੇ ਕਰਕੇ ਪਰਚੀ ਤੋਂ।
ਉਹ ਮੈਂ ਤਾਂ ਕਰਕੇ ਪਰਚੀ ਨਹੀਂ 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 ਨਾ ਨਾ ਐ ਨਹੀਂ।
ਤੇ ਕਰਾ ਲਾ ਭਰਾ, ਕਰਾ ਲਾ, ਕੁਛ ਕੁਛ ਨਹੀਂ ਹੁੰਦਾ ਫਿਰ ਕੀ ਸੌ ਨਾਲ ਹੋ ਜੂ।
ਫਿਰ ਕੋਈ ਨਾ।
ਚੱਲ ਮੇਰੀ ਬੋਣੀ ਕਰਾਓ, ਸੌ ਸੌ ਰੁਪਏ ਜਾਨਾ।
ਚਾਰ ਦੁਨੀਆ ਦੇ ਸਾਨੂੰ ਸੌ ਰੁਪਏ ਦੇ।
ਹਾਂ, ਕਹਿਦਾ ਇੱਕ ਮਿੰਟ ਖੜ ਜਾ।
ਵਾਹ, ਤੈਨੂੰ ਕਹਦੇ ਯਾਰ, ਮਰੀ ਨਾ।
ਇਹ ਛੇ ਹਜ਼ਾਰ ਦਾ ਸੌਦਾ ਕਰਾਇਆ, ਲਿਖਾਈ ਬਾਈ ਦੇਊਗਾ ਰੋੜਾਂ ਵਾਲੀ ਵਾਲਾ, ਠੀਕ ਆ? ਓਕੇ,
ਮੈਂ ਪਰਚੀ ਕਰਾ ਯਾਰ ਲੈ।
ਭੱਜ ਕਰਾ ਭੱਜ। ਹੋ ਗਿਆ, ਖੁਸ਼ ਆ?
ਪਰਚੀ ਕਿੱਥੇ ਆ? ਪਰਚੀ ਉਹਨਾਂ ਕੋਲ ਹੀ ਆ।
ਆ ਮੈਂ ਦੇ ਸੌ ਰੁਪਏ
ਸੌ ਰੁਪਏ ਮੇਰੇ ਕੋਲ ਕਿੱਥੇ ਆ?
ਮੈਂ ਦਿੰਦਾ।